ਹਾਂਜੀ ਸਰ ਜੀ, ਜਾਂਦੇ ਜਾਂਦੇ ਅੰਤ ਦੇ ਵਿੱਚ ਲਾਸਟ ਸਵਾਲ ਹੈ ਜੀ। ਸਮੁੱਚੇ ਭਾਈਚਾਰੇ ਨੂੰ ਜਿੰਨੀਆਂ ਵੀ ਔਕੜਾਂ, ਮੁਸੀਬਤਾਂ, ਸਮੱਸਿਆਵਾਂ ਦੇ ਪ੍ਰਤੀ ਜੋ ਆਪਾਂ ਸੈਮੀਨਾਰ ਸਮਾਰੋਹ ਕਰਾ ਰਹੇ ਹਾਂ, ਕੀ ਸੁਨੇਹਾ ਦੇਣਾ ਚਾਹੁੰਦੇ?
ਜਾਂਦਾ ਜਾਂਦਾ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਹਾਂ, ਕਿਉਂਕਿ ਮੈਂ ਆਪ ਗੁਰਸਿੱਖ ਹਾਂ, ਅੰਮ੍ਰਿਤਧਾਰੀ ਵੀ ਹਾਂ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਬਰਨਾਲਾ ਹਲਕਾ ਤੋਂ ਵੀ ਲੜੀ ਸੀ, ਕੁਝ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਮੈਂ ਰਹਿ ਗਿਆ ਸੀ। ਸੋ ਇਸ ਕਰਕੇ ਮੇਰੀ ਸਿੱਖ ਧਰਮ ਬਾਰੇ ਬਹੁਤ ਕਾਫੀ, ਜਿੰਨੀ ਵੀ ਕਾਫੀ ਸਟੱਡੀ ਹੈ। ਸੋ ਇਸ ਦੇ ਵਿੱਚ ਮੈਂ ਸਮਝਦਾ ਹਾਂ ਕਿ ਅੱਜ ਜੇ ਸਿੱਖ ਪੰਥ ਨੂੰ ਪ੍ਰਫੁੱਲਤ ਕਰਨਾ ਹੈ, ਜੇ ਸਿੱਖ ਪੰਥ ਨੂੰ ਸਮੁੱਚੀ ਦੁਨੀਆ ਤੇ, ਸਮੁੱਚੀ ਸ੍ਰਿਸ਼ਟੀ ਤੇ ਸਿੱਖ ਪੰਥ ਨੂੰ ਅੱਗੇ ਲੈ ਕੇ ਜਾਣਾ ਹੈ, ਬਾਬਾ ਸਤਿਗੁਰ ਨਾਨਕ ਦੇਵ ਜੀ, ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੇ ਵਿਚਾਰਾਂ ਨੂੰ ਲੋਕਾਂ ਤੱਕ ਲੈ ਕੇ ਜਾਣਾ ਹੈ, ਤਾਂ ਸਾਨੂੰ ਅੱਜ ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ, ਇਸ ਇਲਾਕੇ ਦੇ ਵਿੱਚ ਆ ਕੇ ਮੈਂ ਦੇਖਿਆ, ਗੁਰੂ ਸਾਹਿਬ ਨੇ ਕਿਹਾ ਸੀ, "ਰੰਘਰੇਟੇ ਗੁਰ ਕੇ ਬੇਟੇ।" ਇਹਨਾਂ ਨੂੰ ਮੇਰਾ ਇੱਕ ਦੋਸਤ ਬਲਦੇਵ ਸਿੰਘ ਸੜਕਨਾਮਾ ਹੈਗਾ, ਉਹਨਾਂ ਨੇ ਰੰਘਰੇਟੇ ਤੇ ਪੰਜਵਾਂ ਸਾਹਿਬਜ਼ਾਦਾ ਨਾਂ ਦਾ ਇੱਕ ਨਾਵਲ ਵੀ ਲਿਖਿਆ ਹੈ। ਉਹਨਾਂ ਨਾਲ ਮੇਰੀ ਇਸ ਮਸਲੇ ਤੇ ਕਾਫੀ ਡਿਸਕਸ ਹੋਈ ਹੈ। ਇਸ ਇਲਾਕੇ ਦੇ ਵਿੱਚ ਆ ਕੇ ਮੈਂ ਦੇਖਿਆ ਹੈ, ਜੋ ਰੰਘਰੇਟੇ ਸਿੰਘ ਨੇਗੇ ਹਲਕਾ ਨਿਹਾਲ ਸਿੰਘ ਵਾਲੇ ਦੇ, ਜਿਵੇਂ ਰਾਜੂ ਜੀ ਨੇ, ਇੱਕ ਮੇਰਾ ਹੋਰ ਬਹੁਤ ਵੱਡਾ ਸ਼ਰਧਾਲੂ ਹੈ ਨਿਰਮਲ ਸਿੰਘ ਰਣਸੀਂਘਿਆਂ ਵਾਲਾ, ਉਹ ਵੀ ਅੰਮ੍ਰਿਤਧਾਰੀ ਸਿੱਖ ਹੈ। ਤੇ ਹੋਰ ਵੀ ਇਸੇ ਤਰ੍ਹਾਂ ਆਪਣਾ ਦੀਪ ਸ਼ੇਰਗਿੱਲ ਜੀ, ਉਹ ਵੀ ਸਾਡੇ ਸਮੁੱਚੇ ਸਮਾਜ ਦੇ ਨਾਲ, ਬੀਸੀ ਭਾਈਚਾਰੇ ਦੇ ਨਾਲ, ਇਸ ਭਾਈਚਾਰੇ ਨੂੰ ਜਥੇਬੰਦ ਕਰਨ ਦੇ ਵਾਸਤੇ, ਇਸ ਭਾਈਚਾਰੇ ਨੂੰ ਇੱਕ ਲੜੀ ਦੇ ਵਿੱਚ ਪਰੋਣ ਲਈ ਬਹੁਤ ਵੱਡਾ ਮਹਾਨ ਕੰਮ ਕਰ ਰਹੇ ਨੇ। ਇਹ ਮਹਾਨ ਕੰਮ ਦਸ਼ਮੇਸ਼ ਪਿਤਾ ਜੀ ਵੱਲੋਂ ਦਿੱਤਾ ਹੋਇਆ ਸੁਨੇਹਾ ਕਿ ਰੰਘਰੇਟੇ ਨੇ ਗੁਰ ਕੇ ਬੇਟੇ ਨੇ। ਤੇ ਮੇਰੀ ਤਾਂ ਇੱਥੋਂ ਤੱਕ ਵੀ ਕਾਮਨਾ ਹੈ ਕਿ ਸਿੱਖ ਪੰਥ ਦੀ ਜਿਹੜੀ ਅਗਵਾਈ ਹੈ, ਉਹ ਰੰਘਰੇਟੇ ਭਰਾਵਾਂ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਰੰਘਰੇਟੇ ਭਰਾਵਾਂ ਦਾ ਮੁੱਢ ਤੋਂ ਲੈ ਕੇ, ਚਮਕੌਰ ਦੀ ਜੰਗ ਤੋਂ ਲੈ ਕੇ, ਉਸ ਤੋਂ ਪਹਿਲਾਂ ਵੀ ਰੰਘਰੇਟੇ ਭਰਾਵਾਂ ਦਾ ਸਿੱਖ ਧਰਮ ਦੇ ਵਿੱਚ ਕੁਰਬਾਨੀ ਕਰਨ ਦੇ ਵਿੱਚ ਇੰਨਾ ਵੱਡਾ ਯੋਗਦਾਨ ਹੈ, ਉਸ ਯੋਗਦਾਨ ਨੂੰ ਭੁਲਾਇਆ ਨਹੀਂ ਜਾ ਸਕਦਾ। ਸੋ ਇਹ ਮੈਂ ਸ਼ਬਦ ਜ਼ਰੂਰ ਕਹਿਣਾ ਚਾਹੁੰਦਾ ਹਾਂ, ਕਿਉਂਕਿ ਮੇਰਾ ਫੀਲਡ ਸਿਰਫ ਇਹ ਹੀ ਨਹੀਂ ਕਿ ਮੈਂ ਜੋ OBC ਭਾਈਚਾਰਾ ਜਾਂ BC ਭਾਈਚਾਰਾ, ਇਹਨਾਂ ਨੂੰ ਇਕੱਤਰ ਕਰਨਾ ਹੈ, ਸਗੋਂ ਇਸ ਦੇ ਨਾਲ ਹੀ ਮੈਂ ਸਿੱਖ ਪੰਥ ਦੇ ਲੋਕਾਂ ਨੂੰ ਵੀ ਇਕੱਠਾ ਕਰਨਾ ਚਾਹੁੰਦਾ ਹਾਂ। ਤੇ ਮੈਂ ਇਹ ਗੱਲ ਵੀ ਕਹਿਣਾ ਚਾਹੁੰਦਾ ਹਾਂ ਸ਼ਰੇਆਮ ਕਿ ਜੇ ਪੰਥ ਦੀ ਵਾਗਡੋਰ ਕਿਸੇ ਰੰਘਰੇਟੇ ਸਿੰਘ ਦੇ ਹੱਥ ਵਿੱਚ ਦੇ ਦਿੱਤੀ ਜਾਵੇ ਤਾਂ ਇਹ ਜਿਹੜਾ ਪੰਥ ਹੈ, ਹੋਰ ਅੱਗੇ ਨੂੰ ਵੱਧ ਸਕਦਾ ਹੈ। ਮੇਰੇ ਦਿਲ 'ਚ ਨਾਂ ਵੀ ਹੈ, ਜਿਸ ਬੰਦੇ ਨੂੰ ਮੈਂ ਚਾਹੁੰਦਾ ਹਾਂ ਕਿ ਉਸ ਨੂੰ ਅੱਗੇ ਲਿਜਾਇਆ ਜਾਵੇ, ਪਰੰਤੂ ਹਾਲ ਦੀ ਘੜੀ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਹਾਂ ਕਿ ਉਹ ਰੰਘਰੇਟਾ ਵੀਰ ਹੀ ਹੈ, ਉਸ ਨੂੰ ਅੱਗੇ ਲਿਆ ਕੇ ਜੇ ਪੰਥ ਦੀ ਵਾਗਡੋਰ ਸੰਭਾਲ ਦਿੱਤੀ ਜਾਵੇ ਤਾਂ ਸਾਡਾ ਪੰਜਾਬ ਦਾ